ਚੋ ਸਿਵਲ ਬੱਤੀ ਜੇ ਇੱਕ ਬੰਦਾ ਆਇਆ ਉਹਨੇ ਨਾਲ ਕੁੜੀ ਸੀ ਉਹਦੇ ਐਨੇ ਗੰਦੀ ਕੁੱਟ ਮਾਰ ਕੀਤੀ ਯਾਰੇ ਇਹ ਤਾਂ ਜਾਨਵਰ ਸੀਗਾ ਮੇਰਾ ਬੱਚਾ ਉਹ ਯਾਰ ਉਹ ਇੰਨਾ ਜ਼ਬਰਦਸ ਇੰਨਾ ਗੰਧ ਜਿਹਦਾ ਗੰਦਾ ਸਥਾਨ ਜਿੱਥੇ ਉਹਨੂੰ ਪਾ ਕੇ ਲੰਬੇ ਪਾ ਕੇ ਨੂੰ ਕੁੱਟਿਆ ਫਲਾਣਾ ਕੀਤਾ ਵਾ ਭਾਈ ਜਦੋਂ ਮੈਂ ਉੱਥੇ ਪਹੁੰਚਿਆ ਉਹਦਾ ਇੰਨਾ ਇੰਨਾ ਬੁਰਾ ਹਾਲ ਕੀਤਾ ਐਸੀ ਨਾ ਰੜੜ ਬਹੁਤ ਬੁਰਾ ਹਾਲ ਕੀਤਾ ਭਾਈ ਰੋਣਾ ਜਦ ਮੇਰਾ ਪੁੱਤ ਰੋਣ ਲੱਗ ਗਿਆ ਮੈਨੂੰ ਦੇਖ ਕੇ ਜੀ ਹੁਣ ਹਾਲਾਤ ਹਾਲਾਤ ਦੇਖੋ ਤੁਸੀਂ ਭਾਈ ਉਹਦੀ ਲਾਸ਼ਾਂ ਪਾਈਆਂ ਪਈਆਂ ਨੇ ਹਲੇ ਤੇ ਕਲਾਸ਼ਾਂ ਪਾਈਆਂ ਪਈਆਂ ਨੇ ਤੋਰ ਵੀ ਨਹੀਂ ਹੁੰਦਾ ਨਾ ਉਹ ਤੋਂ ਬੋਲ ਹੁੰਦਾ ਵਾ ਉਹਦਾ ਗਲਾ ਦੱਬ ਦੱਬਿਆ ਹੋਇਆ ਵਾ ਇੰਨਾ ਜ਼ਬਰਦਸਤ ਸਨਨ ਮਾਰਿਆ ਐ ਇੰਨਾ ਟੌਰਚਰ ਕਰੀਦਾ ਪੱਜਾ ਥੱਪੜ ਮਾਰਿਆ ਕੋ ਹੋਰ ਨਾ ਸ਼ਗਨ ਕਰਾਂਗੇ ਇੰਨੀ ਗੱਲ ਕਹੀ ਪੁੱਛਦਾ ਹੀ ਗਿਆ ਕਰਦੀ ਭਾਈ ਜੀ ਹੌਸਟਲੇ ਲੈ ਕੇ ਆਇਆ ਸੀ ਮੇਰੇ ਬੇਟਾ ਨਾ ਚੋੜੇ ਵੀਰ ਜਾਂਦਾ ਪਿਆ ਸੀ ਪਰਸੋ ਚੁੱਕਰਵਾਦੀ ਗੱਲ ਆ ਜੀ ਠੀਕ ਆ ਜੀ ਇਹ ਲੈਣ ਗਿਆ ਉਹ ਤੁਹਾਨੂੰ ਪਤਾ ਬੱਚੇ ਅੱਜ ਕਾ ਰੀਲ ਬਣਾਉਂਦੇ ਆ ਇਹ ਰੱਖ ਵਗਦੇ ਮੋੜ ਤੇ ਖੜਾ ਰੱਖਵਾ ਖੜ ਕੇ ਰੀਲ ਬਣਾ ਰਿਹਾ ਸੀਗਾ ਜੀ ਪਿੱਛੋਂ ਸਿਵਲ ਬਰਦੀ ਚ ਇੱਕ ਬੰਦਾ ਆਇਆ ਉਹਨੇ ਨਾਲ ਕੁੜੀ ਸੀ ਉਹਦੇ ਮੋਟਰਸਾਈਕਲ ਤੇ ਆਇਆ ਇਹਨੂੰ ਕਹਿੰਦਾ ਮੋਟਰਸਾਈਕਲ ਕਿਦਾ ਵਾ ਠੀਕ ਆ ਜੀ ਉਹਨੇ ਕਿਹਾ ਇਹ ਕਹਿੰਦਾ ਮੇਰਾ ਹੈਗਾ ਜੀ ਠੀਕ ਆ ਜੀ ਉਹਨੇ ਇਹ ਕੀਤਾ ਉਹਨੇ ਬਾਚ ਨਾ ਜੇਬਾਂ ਤੇ ਲਛਾਂ ਲੱਗ ਗਿਆ ਮੇਰੇ ਮੁੰਡੇ ਦੀਆਂ ਕਹਿੰਦਾ ਉਹਨੂੰ ਪਤਾ ਨਹੀਂ ਸਿਵਲ ਵਰਤੀ ਸੀਗਾ ਭਾਜੀ ਉਹਨੂੰ ਕਿਹੜਾ ਪਤਾ ਬੱਚੇ ਨੂੰ ਵੀ ਇਹ ਮਲਾਜਮ ਹੈ ਕੌਣ ਹੈ ਇਹ ਉਹਨੇ ਉਹਨੇ ਐਦਾ ਦਾ ਧੱਕਾ ਮਾਰਤਾ ਉਹਨੇ ਉਹਨੂੰ ਕਹਿੰਦਾ ਚੱਲ ਜਾ ਉਸ ਟਾਈਮ ਉਹਨੇ ਜਾਂਦ ਤੱਕ ਜਾਮਾ ਪਤਾਸੀ ਲੈ ਲੱਗ ਗਿਆ ਪੈਸੇ ਸੀਗੇ 500 ਰੁਪਏ ਮੇਰੇ ਤੋਂ ਲੈ ਕੇ ਆਇਆ ਸੀਗਾ ਕਹਿੰਦਾ ਪਪਾ ਮੈਂ ਬੂਟ ਲੈ ਕੇ ਆਉਣੇ ਆ ਠੀਕ ਆ ਜੀ ਉਹ ਬੂਟ ਲੈਣ ਗਿਆ ਇਸ 50 ਰੁਪਏ ਦਾ ਉਹਨੇ ਤੇਲ ਪਵਾਇਆ ਵਾ 450 ਰੁਪਏ ਦੀ ਜੇਦ ਵਿੱਚ ਸੀਗਾ ਉਹ ਵੀ ਉਹਨੇ ਕੱਢ ਲਿਆ ਵਾ ਉਹ ਕੱਢ ਕੇ ਉਹ ਜਨਾਬ ਕੁੜੀ ਨੂੰ ਦੇ ਤਾਂ ਜਿਹੜੇ ਉਹਦੀ ਮੈਡਮ ਨਾਲ ਸੀਗੀ ਠੀਕ ਹੈ ਜੀ ਉਹਨੇ ਮੈਡਮ ਨੂੰ ਭੇਜਤਾ ਇਹਨਾਂ ਨੂੰ ਇਸ ਕਰਕੇ ਛੱਡ ਦਿੱਤਾ ਉਹਨਾਂ ਨੇ ਜੀ ਠੀਕ ਹੈ ਜੀ ਫਿਰ ਬਾਅਦ ਚ ਉਹਨਾਂ ਨੇ ਫੋਨ ਕੀਤਾ ਥਾਣੇ ਕੀਤਾ ਪੁਲਸਾਂ ਨੂੰ ਬੁਲਾ ਕੇ ਮੇਰੇ ਪੁੱਤ ਨੂੰ ਥਾਣੇ ਲੈ ਗਏ ਚਾਕੇ ਜੀ ਉੱਥੇ ਜਾ ਕੇ ਉਹਦੇ ਇਹਨਾਂ ਨੇ ਐਨੀ ਗੰਦੀ ਕੁੱਟ ਮਾਰ ਕੀਤੀ ਯਾਰ ਇਹ ਤਾਂ ਜਾਨਵਰ ਸੀਗਾ ਮੇਰਾ ਬੱਚਾ ਉਹ ਯਾਰ ਉਹ ਇਹਨਾਂ ਜ਼ਬਰਦਸਤ ਇਹਨਾਂ ਗੰਧ ਜਿਹੜਾ ਗੰਦਾ ਸਥਾਨ ਜਿੱਥੇ ਉਹਨੂੰ ਪਾ ਕੇ ਲੰਬੇ ਪਾ ਕੇ ਨੂੰ ਕੁੱਟਿਆ ਫਲਾਣਾ ਕੀਤਾ ਵਾ ਇਹ ਕੋਈ ਜਾਨਵਰ ਥੋੜੀ ਸੀਗਾ ਕਿੱਲਾ ਕੁੱਟਿਆ ਕਿਹੜਾ ਥਾਣਾ ਪਿੰਦਾ ਅੱਠ ਨੰਬਰ ਥਾਣੇ ਚ ਲੈ ਗਏ ਸੀ ਪਾਜੀ ਇਹ ਅੱਠ ਏ ਭਾਜੀ ਸ਼ੁਕਰਵਾਰ ਦੀ ਗੱਲ ਹੈ ਜੀ ਆ ਰਾਤ ਨੇ ਰੱਖਿਆ ਸਾਰੇ 1 ਘੰਟਾ ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਕੀਤਾ ਮੇਰੇ ਪੁੱਤ ਨੇ ਕਿਹਾ ਮੇਰੇ ਮੰਮੀ ਡਾਡੀ ਨੂੰ ਬੁਲਾ ਲਓ ਇੱਥੇ ਉਹਨਾਂ ਨੇ ਬੁਲਾਇਆ ਵੀ ਨਹੀਂਗਾ ਮੇਰੇ ਬੱਚੇ ਮੈਂ ਤਾਂ ਮੈਨੂੰ ਸ਼ੁਕਰ ਕਰੋ ਮੈਨੂੰ ਬਾਹਰੋਂ ਕੋਈ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਚੱਕ ਕੇ ਲੈ ਗਿਆ ਭਾਜੀ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਇੰਨਾ ਇੰਨਾ ਬੁਰਾ ਹਾਲ ਕੀਤਾ ਐਸੇ ਨਾਲ ਬਹੁਤ ਬੁਰਾ ਹਾਲ ਜਿੱਤ ਪਾਜੀ ਰੋਣਾ ਕੀ ਗੱਲ ਮੇਰਾ ਪੁੱਤ ਰੋਣ ਲੱਗ ਗਿਆ ਮੈਨੂੰ ਦੇਖ ਕੇ ਹਾਲਾਤ ਦੇਖੋ ਤੁਸੀਂ ਭਾਜੀ ਉਹਦੀ ਲਾਸ਼ਾਂ ਪਾਈਆਂ ਪਿਆਣੇ ਹਲੇ ਤੇ ਕਰ ਲਾਸ਼ਾਂ ਪਾਈਆਂ ਪਿਆਣੇ ਤੇ ਕਰਨੇ ਲਾਸ਼ਾ ਉਹਨੇ ਹਲੇ ਤੇ ਲਾਸ਼ਾ ਪਾਈਆਂ ਪੰਜਾਉਂ ਤੋਂ ਤੋਰ ਵੀ ਨਹੀਂ ਹੁੰਦਾ ਨਾ ਉਹ ਤੋਂ ਭੋਲ ਹੁੰਦਾ ਵਾ ਉਹਦਾ ਗਲਾ ਦੱਬਿਆ ਹੋਇਆ ਵਾ ਇਹਨਾਂ ਜਵਾਬ ਦੱਸੋ ਉਹਨਾਂ ਨੇ ਮਾਰਿਆ ਜਾਂ ਇਹਨਾਂ ਟੌਰਚਰ ਕਰੀਦਾ ਬੱਚਾ ਕੱਲ੍ਹ ਪਾ ਤੁਸੀਂ ਕਿਹਾ ਕੁਝ ਉਹਨਾਂ ਨੂੰ ਸਰ ਮੈਂ ਉਹਨਾਂ ਨੇ ਕਿਹਾ ਮੈਂ ਕਿਹਾ ਤੁਸੀਂ ਮੇਰੇ ਬੱਚੇ ਨੂੰ ਮਾਰਿਆ ਗਾ ਤੋ ਕਹਿੰਦਾ ਦੋ ਤੋ ਮਲਾਜਮ ਮੈਨੂੰ ਹੱਥ ਪਾਊਗਾ ਕਹਿੰਦਾ ਕਹਿੰਦਾ ਅਸੀਂ ਤੁਹਾਨੂੰ ਥੱਪੜ ਮਾਰਿਆ ਹੋ ਰਿਹਾ ਤਾਂ ਸ਼ਗਣ ਕਰਾਂਗੇ ਇੰਨੀ ਗੱਲ ਕਹੀ ਪੁਲਸਾ ਦੇ ਗਾ ਇਹ ਗੱਲ ਕਰਦੀ ਇਹ ਮੁਲਾਜ਼ਮ ਨਾਲ ਵੀ ਤਾਂ ਕੰਮ ਕੀ ਕੀਤੀ ਕੋਈ ਸਰ ਕੁਛ ਵੀ ਨਹੀਂ ਆ ਬੱਚੇ ਨੇ ਹੁਣ ਸਿਵਲ ਵਰਦੀ ਜੋ ਸਰ ਤੁਸੀਂ ਸਿਵਲ ਵਰਦੀ ਜੋ ਹੁਣ ਮੈਨੂੰ ਥੋੜੀ ਪਤਾ ਤੁਸੀਂ ਮੁਲਾਜ਼ਮ ਨੇ ਤੁਸੀਂ ਕੌਣ ਤੁਸੀਂ ਆਣ ਕੇ ਮੇਰੀ ਜੇਬਾਂ ਫੋਲਣ ਲੱਜੋਗੇ ਮੇਰੇ ਪਰਸ ਘਟੋ ਲੱਜੋਗੇ ਮੇਰਾ ਮੋਬਾਈਲ ਖੋਲੋਗੇ ਆਣ ਕੇ ਮੈਂ ਗੁੱਸੇ ਚ ਮੈਂ ਗੁੱਸੇ ਜਾਣ ਕੇ ਤੁਹਾਨੂੰ ਧੱਕਾ ਹੀ ਮਾਰੂਗਾ ਮੈਂ ਬੱਸ ਧੱਕਾ ਮਾਰਿਆ ਉਹ ਮਨੇ ਬੱਚੇ ਨੇ ਧੱਕਾ ਮਾਰਿਆ ਬਸ ਉਹਦੇ ਚ ਉਹਨੂੰ ਚਾਕੇ ਲਾਗੇ ਸੀਨੀਅਰ ਪੁਲਿਸ ਅਫਸਰ ਵੀ ਸੀ ਉਹਨੇ ਕਿ ਸਰ ਇਹ ਨਹੀਂ ਸੀ ਉਥੇ ਐਸ ਐਚਓ ਸਾਹਿਬ ਪਤਾ ਨਹੀਂ ਗੱਡੀ ਦੇ ਵਿੱਚ ਆਏ ਸੀਗੇ ਉਹਨਾਂ ਨੇ ਮੇਰੇ ਬੱਚੇ ਨੂੰ ਕਿਹਾ ਕਹਿੰਦੇ ਵੀ ਤੂੰ ਗੱਡੀ ਦੇ ਵਿੱਚ ਬੈਠ ਜਾ ਅਠਾਣੇ ਚਲ ਜਾ ਇਹਨਾਂ ਨਾਲ ਤੈਨੂੰ ਕੁਝ ਨਹੀਂ ਕਹਿਣਗੇ ਆਪਣੀ ਮੰਮੀ ਡੈਡੀ ਦਾ ਨੰਬਰ ਦੇ ਦੀ ਆਪਣੀ ਮੰਮੀ ਡੈਡੀ ਦਾ ਨੰਬਰ ਦੇਗਾ ਤੈਨੂੰ ਉੱਥੇ ਕਾਰਵਾਈ ਕਰਕੇ ਤ ਉਹ ਉਸੇ ਟਾਈਮ ਛੱਡ ਦੇਣਗੇ ਇਹਨਾਂ ਨੇ ਜੀ ਮੇਰੇ ਪੁੱਤ ਦਾ ਫੋਨ ਖੋਗੇ ਫੋਨ ਖੋਗੇ ਵੀ ਕਾਰਵਾਈ ਦੀ ਮੰਨ ਕਰਦੇ ਮੈਂ ਕਾਰਵਾਈ ਇਹ ਕਰਦਾ ਜੀ ਦੇਖੋ ਜਿਵੇਂ ਮੇਰੇ ਬੱਚੇ ਨੂੰ ਮਾਰਿਆ ਨਾ ਮੈਂ ਤਾਂ ਬੰਦੇ ਜਿੰਨੇ ਜਿੰਨੇ ਨੇ ਕੁੱਟਿਆ ਨੇ ਸਾਰਿਆਂ ਨੂੰ ਸਸਪੈਂਡ ਕਰਨਾ ਚਾਹੁੰਦਾ ਆ ਭਾਜੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਆ ਭਾਜੀ ਮੈਂ ਇਹ ਰਿਕਵੈਸਟ ਕਰਦਾ ਮੈਂ ਭਗਵਾਨ ਤੁਮਨ ਸਰਕਾਰ ਨੂੰ ਇਹ ਰਿਕਵੈਸਟ ਕਰਦਾ ਭਾਜੀ ਇਹੋ ਜਿਹੇ ਬੰਦਿਆਂ ਤੋਂ ਬਚੋ ਯਾਰ ਚੜ੍ਹੇ ਇਸ ਟਾਈਮ ਵਿੱਚ ਬੈਠੇ ਇਹ ਬੱਚਿਆਂ ਨੂੰ ਮਾਰ ਮਾਰ ਕੇ ਬੁਰਾ ਹਾਲ ਕਰ ਫਿਰ ਬੱਚਾ ਗਲਤ ਤੇ ਪਾਸੇ ਨਹੀਂ ਤੁਰੂਗਾ ਕਿਨੇ ਪਾਸੇ ਤੁਰੂਗਾ ਮੂੰਹ ਜਵਾੜਾ ਹੱਲਿਆ ਬਿਆ ਗਰਦਨ ਦੱਬੀ ਦੇਖੋ ਵਾਹ ਵਾਹ ਇਹ ਜਵਾਬ ਦੇਣ ਜੋ ਕਹਿਗਾ ਮੈਂ ਪੁੱਛਦਾ ਪੁਲਸ ਵਾਲੇ ਨੇ ਕੁੱਟਿਆ ਹਾਂਜੀ ਹਾਂਜੀ ਕਿੰਨੇ ਸੀ ਕਿਉਂ ਕਿੰਨੇ ਜਾਨੇ ਚਾਰ ਜਾਨੇ ਚਾਰ ਜਾਨੇ ਕੀ ਕਹਿੰਦੇ ਕਿਉਂ ਕੁੱਟਿਆ ਮੈਂ ਤਾਂ ਤੇ ਫੋਟੋ ਵੰਗਰਾ ਗਿਆ ਸੀ ਜੀ ਫੋਟੋ ਗਚਾਇਆ ਸੀ ਉਹਨੇ ਕੁੱਟਿਆ ਉਹ ਜੀ ਉਹ ਕਹਿੰਦੇ ਨੰਬਰ ਉੱਤੇ ਨਹੀਂ ਗਈ ਮੈਂ ਕਹਿੰਦਾ ਯਾਰ ਉਹਨਾਂ ਨੇ ਗੜਾ ਕੁੱਟਿਆ ਰਾਲੇ ਕਿੰਨਾ ਕੁੱਟਿਆ ਬਹੁਤ ਜ਼ਿਆਦਾ ਕੁੱਟਿਆ ਜੀ ਤਿੰਨ ਜਾਨੇ ਚਾਰ ਜਾਨੇ ਜੀ ਕਾਰਨ ਕਿ ਉਹ ਕਟਿਆ ਕਿਉਂ ਕਿਉਂ ਲੈ ਕੇ ਗਏ ਤੁਹਾਨੂੰ ਪਤਾ ਲੱਗਾ ਕੋਈ ਨਹੀਂ ਕੁਝ ਨਹੀਂ ਪਤਾ ਜੀ ਬਿਨਾਂ ਗਲਤ ਲੱਗੇ ਬਿਨਾਂ ਗਲਤ ਲੱਗੇ ਡੰਡੇ ਸੀ ਡਾਂਗਾ ਸੀ ਉਹਨਾਂ ਚਾਰ ਜੀ ਡਾਂਗਾ ਜੀ ਸੀ ਬਾ ਉਹਨਾਂ ਨੇ ਕਿੰਨੀ ਦੇਰ ਬਿਤੇ ਕੈਨੇਡਾ ਦਾ ਘੰਟਾ ਜੀ ਕਿਹੜੇ ਖਾਣੇ ਵਾਲੇ ਸੀ ਆ 8 ਨੰਬਰ ਦੇ ਵਿਦਿਗਾਲੇ ਨੰਬਰ ਵਾਲੇ ਕੋਈ ਮੁਲਾਜ਼ਮ ਦਾ ਨਾਮ ਪਤਾ ਹੈ ਜੀ ਨਹੀਂ ਜਾਣਦਾ ਜੀ ਨਾਮ ਵੀ ਆ ਨਾਲ ਕੁੜੀ ਸੀ ਉਹਨਾਂ ਦੇ ਸੇਵਲ ਪਰਦੇਸ ਜੀ ਹੈ ਕਿਸੇ ਪੰਜੇ ਇਕੱਲੇ ਸੀ ਤੁਸੀਂ ਹਾਂਜੀ ਹਾਂਜੀ ਇਕੱਲੇ ਛੱਡ ਤਾਂ ਫਿਰ ਬਾਅਦ ਚ ਕਰਦੇ ਚੱਲੇ ਨਹੀਂ ਹੋ ਜੀ ਪਾਪਾ ਹੁਣ ਆਏ ਵਿਦਾਂ ਛੱਡਾਈ ਹੋਣੀ ਬਹੁਤ ਕੁੱਟੇ ਬਹੁਤ ਜਿਆਦਾ ਕਿੰਨੇ ਘੰਟੇ ਠਾਣੇ ਰੱਖਾ ਹਾਂ ਜੀ ਕਿੰਨੇ ਘੰਟੇ ਠਾਣੇ ਰੱਖਾ ਤੇ ਉਹਨਾਂ ਦੇ ਘੰਟੇ ਮੈਨੂੰ ਕੁੱਟੇ ਜੀ ਉਹਨਾਂ ਦੇ ਕਿੱਥੇ ਕਿੱਥੇ ਸੱਟ ਲੱਗੇ ਤੁਹਾਡੇ ਆ ਚੀਜ਼ਾਂ ਪੱਕੀਆਂ ਵੀ ਆ ਸਾਰੇ ਹੁਣ ਇੱਕੋ ਜਗ ਸੱਟ ਲੱਗੇ ਹਾਂ ਜੀ ਇਹ ਉੱਠਿਆ ਆ ਰਿਹਾ ਡਾਈ ਦਾ ਬੈਠਾ ਕਿੰਨੀ ਕੀ ਕਰਦਾ ਕਿੰਨੀ ਉਮਰ ਆ ਮੁੰਡੇ ਤੁਹਾਡੀ 10 17 ਸਾਲਾਂ ਦਾ ਸਾਲ ਕੀ ਨਾਮ ਹੈ ਉਹਦਾ ਪ੍ਰੇਮ ਸ਼ਰਮਾ ਪ੍ਰੇਮ ਸ਼ਰਮਾ ਕੀ ਕਰਦਾ ਮੁੰਡਾ ਮੁੰਡਾ ਪੜਦਾ ਅਜੀ ਸਕੂਲ ਦੇ ਵੀ ਚੱਲਾ ਜਾਂਦਾ ਓਪਨ ਕਰ ਰਿਹਾ ਓਪਨ ਕਰ ਰਿਹਾ ਹਾਂਜੀ ਕਦੀ ਦਿਹਾੜੀ ਕਰਦਾ ਕਦੀ ਨਹੀਂ ਇਹ ਤਾਂ ਪਾਪਾ ਬਿਮਾਰ ਨੇ ਉਹਨਾਂ ਨੂੰ ਬੱਚਾ ਬਲੋਕ ਹੈ ਦਿਮਾਗ ਦੀਆਂ ਪੀਜੀ ਚਲਾ ਚੱਲ ਰਹੇ ਹੂੰ ਦਿਮਾਗ ਦੇ ਹੈਗੇ ਥੋੜੇ ਜੀ ਹੂੰ ਤੇ ਜੇ ਤਾਂ ਹੀ ਥੋੜਾ ਬਹੁਤ ਹੋਰ ਕੋਣ ਕੋਣ ਹੈ ਤੁਹਾਡੇ ਪਰਿਵਾਰ ਕੋਣ ਹੈ ਕਿੰਨੇ ਬੱਚੇ ਇੱਕ ਲੋਤਾ ਹੀ ਬੇਟਾ ਹੈ ਹਾਂਜੀ ਮੇਰੇ ਬੱਚੇ ਹੈਗੇ ਤਿੰਨ ਲੱਗੇ ਹੂੰ ਦੋ ਬੇਟੀਆਂ ਇੱਕ ਇੱਕ ਲੋਤਾ ਬੇਟਾ ਹੈ ਹੂੰ ਕੀ ਕੁੱਟਮਾਰ ਕੀਤੀ ਕੁੱਟਮਾਰ ਬਸ ਇਹੀ ਐ ਸਾਸੀ ਇਹ ਸਾਫ਼ ਕਹਿੰਨੇ ਕਿ ਮੇਰੇ ਬੱਚੇ ਨੇ ਇਸ ਤਰ੍ਹਾਂ ਕੀਤਾ ਕਿਉਂ ਸਾਨੂੰ ਫੋਨ ਕਰਦੇ ਅਸੀਂ ਆਂਦੇ ਉੱਥੇ ਪਹੁੰਚਦੇ ਸਾਨੂੰ ਫੋਨ ਤੱਕ ਵੀ ਨਹੀਂ ਕੀਤਾ ਉਹਨਾਂ ਨੇ ਸਿਰਫ ਰੀਲ ਬਣਾਉਣ ਨੂੰ ਲੈ ਕੇ ਉਹ ਕੁੱਟਮਾਰ ਕੀਤੀ ਹਾਂ ਜੀ ਕਹਿੰਦੇ ਤੇਰਾ ਮੋਟਰਸਾਈਕਲ ਤੂੰ ਕਿਸ ਤਰ੍ਹਾਂ ਹੈ ਕਿੱਦਾਂ ਦਾ ਦਾਦਾ ਪੁੱਛਣ ਲੱਗੇ ਤੇ ਉਹਨਾਂ ਨੂੰ ਮੇਰੇ ਕਿਹਾ ਕਿ ਕਿੱਥੇ ਰਹਿੰਦੇ ਹੋ ਤੁਸੀਂ ਕਿਹੜੀ ਜਗ੍ਹਾ ऋषि नगर बाई ब्लॉक देखो जी एद्दा दी कोई गल नहीं है जडियां ये गल्ला तू सी सारीया मेनू कह रहे सारी Actually, आट आट हो सारीया झूठ नहीं है एक्चुअली 26 तारीख शाम जेनु 8 8:30 बजे पेट्रोलिंग ਦੇ ਦੌਰਾਨ ਉਹਨੂੰ ਲੈ ਕੇ ਆਏ ਸੀ ਉਥੇ ਜਿਹੜੇ ਸਾਡੇ ਮੁੰਡੇ પેટ્રોલਿੰਗ ਕਰਦੇ ਸਾਡੇ ਰਖਵੜ ਕੋਲੇ ਅਕਸਰ ਹੀ ਉਥੇ ਮੋਟਰਸਾਈਕਲ ਚੋਰੀ ਹੁੰਦੀ ਹੈ ਉਥੇ ਰੋਜ਼ ਦਾ ਹੀ ਮੋਟਰਸਾਈਕਲ ਚੋਰੀ ਹੁੰਦਾ ਹੈ ਫਿਰ ਉਥੇ ਅਸੀਂ ਪੱਕੀ પેટ્રોલਿੰਗ ਵੈਰਾ ਲਾਈ ਹੋਈ ਹੈ ਸਿਵਲ ਚ ਵੀ ਮੁੰਡੇ ਕਰਦੇ ਆ ਸਾਡੇ ਤੇ ਉਹਦਾ ਵਰਦੀ ਚ ਵੀ ਪੀਸੀਆਰ ਦੀ ਵੀ ਡਿਊਟੀ ਇੱਥੇ ਲੱਗੀ ਹੁੰਦੀ ਹੈ ਫਿਰ ਜਿਹੜਾ ਕੋਈ ਸ਼ੱਕੀ ਵਿਕਲ ਹੁੰਦਾ ਜਾਂ ਪੁੱਛਗਿਛ ਆਪਾਂ ਕਰਦੇ ਆ ਉਹਨਾਂ ਦੀ ਤੇ ਇਹ ਜਿਹੜੇ ਮੁੰਡਾ ਦਾ ਜਿਹੜਾ ਤੁਸੀਂ ਨਾਮ ਲੈ ਰਹੇ ਹੋ ਇਹ ਦੋ ਜਾਨੇ ਮੁੰਡੇ ਸੀਗੇ ਇਹਨਾਂ ਦੇ ਨੰਬਰ ਪਲੇਟ ਤੇ ਜੇ ਮੋਟਰਸਾਈਕਲ ਤੇ ਜਿਹੜੀ ਨੰਬਰ ਪਲੇਟ ਲੱਗੀ ਸੀ ਉਹਦਾ ਰਿਕਾਰਡ ਨਹੀਂ ਸੀ ਨਿਕਲਦਾ ਸੀ ਚੈੱਕ ਕਰਕੇ ਦੇਖਿਆ ਸੀ ਆਨਲਾਈਨ ਗਲਤ ਨਿਕਲਿਆ ਸੀ ਇੱਕ ਨੰਬਰ ਪਲੇਟ ਲੱਗੀ ਨਹੀਂ ਸੀ ਹੋਈ ਤੇ ਇਹਨੂੰ ਇਹ ਫਿਰ ਉੱਥੇ ਜਦੋਂ ਸਾਡੇ ਕਾਂਸਟੇਬਲ ਨੇ ਜਦੋਂ ਕਾਗਜ਼ ਮੰਗੇ ਤਾਂ ਇਹ ਬਹਿਸ ਕਰਨ ਲੱਗ ਗਏ ਇਹਨੂੰ ਇਦਾਂ ਲੱਗ ਰਿਹਾ ਸੀ ਜਿਵੇਂ ਕੁਛ ਖਾਦਾ ਪੀਤਾ ਕਿਉਂਕਿ ਬਹੁਤ ਐਕਸਟਰਾ ਹੀ ਬੋਲ ਰਿਹਾ ਸੀਗਾ ਉਹ ਤੇ ਮੁੰਡੇ ਨਾਲ ਇਹ ਬਹਿਸ ਕਰਨ ਲੱਗ ਗਿਆ ਇਹਨੇ ਉਹਨੂੰ ਗੰਦੀ ਗਾਲ ਵੀ ਕੱਢੀ ਚਲੋ ਇਹ ਸੀਗਾ ਵੀ ਇੱਕ ਮੁੰਡਾ ਉੱਥੋਂ ਭੱਜ ਗਿਆ ਜਿਹੜਾ ਇਹਦੇ ਨਾਲ ਸੀਗਾ ਚਲੋ ਇਹ ਨੂੰ ਲੈ ਕੇ ਆਏ ਉਹ ਜਿਹੜਾ ਮੁੰਡਾ ਗਿਆ ਸੀ ਉਹਨਾਂ ਦੇ ਪੇਰੈਂਟਸ ਨੂੰ ਦੱਸਤਾ ਉਹਨਾਂ ਦੇ ਪੇਰੈਂਟਸ ਨੇ ਆ ਕੇ ਰਿਕੁਐਸਟ ਕੀਤੀ ਵੀ ਮੁੰਡਾ ਸਾਡਾ ਮਾਈਨਰ ਹੈ ਜਦ ਕੋਈ ਡੇਟ ਡੇਟ ਆਫ ਬਰਥ ਅਪਰੂਵ ਨਹੀਂ ਸਾਨੂੰ ਦਿੱਤਾ ਸੀਗਾ ਵੀ ਚਲੋ ਜੀ ਜਦੋਂ ਤੁਸੀਂ ਬੁਲਾਉਂਗੇ ਅਸੀਂ ਪੇਸ਼ ਕਰ ਦਾਂਗੇ ਅਸੀਂ ਵੀ ਇਹਲੇ ਮੋਟਰਸਾਈਕਲ ਵੈਰੀਫਾਈ ਕਰਾਉਣਾ ਸੀਗਾ ਤਾਂ ਅਸੀਂ ਡਿਟੇਨ ਇਲੀਗਲੀ ਕਰੀ ਨਹੀਂ ਸਕਦੇ ਕਿਉਂਕਿ ਰਾਤ ਰਾਤ ਸੀਗੀ ਅਸੀਂ ਜ਼ਿੰਮੇਵਾਰੀ ਤੇ ਅੱਗੇ ਭੇਜਤਾ ਫਿਰ ਵਿੱਚ ਸਾਡੇ ਥੰਡੇ ਆ ਕੇ ਮੋਟਰਸਾਈਕਲ ਵੈਰੀ ਨਹੀਂ ਵੈਰੀਫਾਈ ਨਹੀਂ ਕਰਾਇਆ ਗਿਆ ਅੱਜ ਮੈਂ ਉਹਦਾ ਰਿਕਾਰਡ ਕਢਾਇਆਗਾ ਮੋਟਰਸਾਈਕਲ ਦਾ ਜਿਹੜੀ ਨੰਬਰ ਪਲੇਟ ਉੱਤੇ ਉਹਦਾ ਜਿਹੜੀ ਨੰਬਰ ਪਲੇਟ ਵੀ ਗਲਤ ਲੱਗੀ ਹੋਈ ਹੈ ਤੇ ਉਹ ਉਹ ਮੋਟਰਸਾਈਕਲ ਹੁਣ ਐਡਰੈਸ ਵੈਰੀਫਾਈ ਕਰਾਉਣ ਵਾਸਤੇ ਐਡਰੈਸ ਉਹਦਾ ਕਢਵਾਇਆਗਾ ਇੰਜਨ ਜੈਸੀ ਨੰਬਰ ਤੇ ਉਹਦਾ ਕੋਈ ਨੰਬਰ ਹੋਰ ਨਿਕਲ ਕੇ ਆਇਆ ਤੇ 100% ਉਹ ਮੋਟਰਸਾਈਕਲ ਜੀ ਚੋਰੀ ਦਾ ਹੈ ਹੁਣ ਜਾਂ ਤਾਂ ਇਹਨਾਂ ਨੂੰ ਵੀ ਪਤਾ ਹੈ ਵੀ ਮੋਟਰਸਾਈਕਲ ਚੋਰੀ ਦਾ ਹੈ ਉਹ ਤਾਂ ਕਰਕੇ ਸਾਡੇ ਤੇ ਪ੍ਰੈਸ਼ਰ ਪਾਉਣ ਦੇ ਮਾਰੇ ਉਹ ਇਹ ਸਭ ਕਰ ਰਹੇ ਕਿਉਂਕਿ ਮੁੰਡਾ ਸਾਡੇ ਕੋਲੋਂ 26 ਨੂੰ ਗਿਆ ਆ ਗੱਲ ਅੱਜ ਸਾਹਮਣੇ ਆ ਰਹੀ ਹੈ ਜੀ ਕੁੱਟਿਆ ਜੀ ਮੈਡੀਕਲ ਜਿਹਨਾਂ ਨੇ ਮੈਡੀਕਲ ਕਰਾਉਣਾ ਸੀ ਉਸੇ ਦਿਨ ਹੀ ਉਸੇ ਉਸੇ ਟਾਈਮ ਹੀ ਲੈ ਕੇ ਜਾ ਕੇ ਕਰਾਉਣਾ ਸੀ ਜੇ ਇਹਨਾਂ ਨੂੰ ਲੱਗ ਇੱਥੇ ਕਿਸੇ ਨੇ ਉਹਨੂੰ ਹੱਥ ਵੀ ਨਹੀਂ ਲਾਇਆ ਅਸੀਂ ਅਸੀਂ ਪਾਗਲ ਨਹੀਂ ਹਾਂ ਜੇ ਅਸੀਂ ਕੁੱਟ ਕੇ ਉਹਨੂੰ ਏਦਾਂ ਘਰੇ ਭੇਜਾਂਗੇ ਸਾਨੂੰ ਕਿ ਇਹ ਅਸੀਂ ਉਹਨੂੰ ਉਹਦੇ ਮਮਾਦਰ ਫਾਦਰ ਨੂੰ ਬੁਲਾ ਕੇ ਬਕਾਇਦਾ ਲਿਖਤੀ ਉਹਨਾਂ ਦੇ ਸਾਈਨ ਕਰਾ ਕੇ ਸਹੀ ਸਲਾਮਤ ਉਹਨਾਂ ਦੇ ਹਵਾਲੇ ਕੀਤਾ ਜਦਕਿ ਉਹਦੀ ਮਦਰ ਨੇ ਇੱਥੇ ਉਹਨੂੰ ਦੋ ਚਾਰ ਥੱਪੜ ਮਾਰੇ ਆ ਅਸੀਂ ਉਹਨੂੰ ਰੋਕਿਆ ਵੀ ਐ ਵੀ ਇੱਥੇ ਨਹੀਂ ਕੁੱਟਣਾ ਜੀ ਤੁਸੀਂ ਆਪਣੇ ਬੱਚ ਨੂੰ ਘਰੇ ਜਾ ਕੇ ਝਿੜਕਿਓ ਜਿ ਝਿੜਕਣਾ ਕਹਿੰਦੇ ਤੁਸੀਂ ਤੂੰ ਆ ਉਮਰੇ ਸਾਨੂੰ ਇੱਥੇ ਹੁਣ ਥਾਣਿਆਂ ਦੇ ਚੱਕਰ ਘਟਾਣ ਲੱਗੋ ਉਹਦੀ ਮਾਂ ਨੇ ਉਹਨੂੰ ਝਿੜਕਿਆ ਝੁੜਕਿਆ ਥੱਪੜ ਵੀ ਮਾਰੇ ਉਹਦੀ ਮਾਂ ਨੇ ਉਹਦੇ ਤੇ ਇਦਾਂ ਦੀ ਕੋਈ ਗੱਲ ਨਹੀਂ ਬਿਲਕੁਲ ਝੂਠ ਹੈ ਹੁਣ ਇਹ ਪ੍ਰੈਸ਼ਰ ਪਾਉਣ ਦੇ ਮਾਰੇ ਸਾਡੇ ਤੇ ਕਰਦੇ ਪਏ ਹੈ ਹੋ ਸਕਦਾ ਇਹਨਾਂ ਨੂੰ ਪਤਾ ਹੀ ਹੋਵੇ ਮੋਟਰਸਾਈਕਲ ਚੋਰੀ ਦਾ ਮੈਂ ਜਾਂਚ ਕੀਤੀ ਜੋ ਕਿ ਅੱਗੇ ਜਿਹੜੀ ਮੋਟਰਸਾਈਕਲ ਲੈ ਕੇ ਹਾਂਜੀ ਹਾਂਜੀ ਬਿਲਕੁਲ ਜੀ ਮੈਂ ਉਹ ਜਿਹੜਾ ਐਡਰੈਸ ਨਿਕਲ ਕੇ ਆ ਉਹਨਾਂ ਤੋਂ ਵੈਰੀਫਾਈ ਕਰਾਵਾਂਗੇ ਜੀ ਤੁਹਾਡਾ ਮੋਟਰਸਾਈਕਲ ਕਦੋਂ ਹੋਇਆ ਚੋਰੀ ਕਿੱਥੋਂ ਹੈ ਜੋ ਬੰਦਲੀ ਕਰਵਾਈ ਹੋ ਕੀਤੀ ਜਾਊਗੀ